ਮੈਂ ਮੁੱਦੇ ਦੱਸ ਦਿੱਤੇ ਤੇ ਇਹਨਾਂ ਨੇ ਸਾਡੇ ਮੁੱਦੇ ਚੋਰੀ ਕਰ ਲੈਣੇ, ਮੈਂ ਕਿਉਂ ਦੱਸਾਂ? ਮੈਂ ਜੇ ਤੁਹਾਨੂੰ ਕਹਿ ਤਾ, ਵਿਸ਼ਵਾਸ ਦਵਾਨਾ ਕਿ ਇੱਧਰ ਐਮਪੀ ਬਣ ਗਿਆ, ਮੈਂ ਦੂਜੇ ਦਿਨ ਹੀ ਇੱਕ ਵਾਰੀ ਇਤਿਹਾਸ ਬਦਲ ਕੇ ਰੱਖ ਦਾਂਗੇ। ਸਿਰਫ ਤੁਸੀਂ ਇੱਕ ਦਿਨ ਜਿਤਾਣਾ, ਨਾਲ ਦਾ ਪੰਜ ਕਰੋੜ ਰੁਪਏ ਮਿਲਦਾ, ਪੰਜ ਸਾਲਾਂ ਦਾ ਪੱਚੀ ਕਰੋੜ ਰੁਪਈਆ। ਕਿਸੇ ਐਮਪੀ ਨੂੰ ਪੁੱਛੋ ਜਾ ਕੇ ਕਿੱਥੇ ਆ। ਦੇਸ਼ ਲੁੱਟਦਾ ਤੇ ਲੁੱਟਣ ਤੋਂ ਅਸੀਂ ਕੀ ਕਰੀਏ? ਇੱਥੇ ਕਦੋਂ ਲੈ ਰੱਖਿਆ ਫਿਰ? ਜਿਹੜਾ ਕੰਮ ਹੁੰਦਾ ਫਟਾਫਟ ਕਰਦੇ ਪਏ। ਹਾਂ, ਕਿਤੇ ਮਾੜਾ ਮੋਟਾ ਉਨੀ ਨਿੱਕੀ ਹੋ ਗਈ, ਵੱਖਰੀ ਗੱਲ। ਜਿਹੜਾ ਮੈਂ ਤੁਹਾਨੂੰ ਕੰਮ ਕਹਿੰਦਾ ਕਿ ਜੇ ਐਮਪੀ ਬਣ ਗਿਆ ਮੈਂ, ਦੂਜੇ ਦਿਨ ਲੋਕੀ ਵੀਡੀਓ ਪਾਉਣਗੇ ਨੈਟ ਦੇ ਉੱਤੇ, ਪੂਰੀ ਤਬਾਹੀ ਹੋਊਗੀ। ਦੇਖੋ, ਪੰਤਾਲੀ ਸੌ ਨੜਿਨਵੇਂ ਵੋਟ ਪਈ ਆ, ਪੂਰੇ ਵਰਲਡ 'ਚ ਪਤਾ ਲੱਗੀ ਹੈ, ਪੂਰੇ ਵਰਲਡ 'ਚ।
ਜਲੰਧਰ ਲੋਕ ਸਭਾ ਚੋਣਾਂ ਦੇ ਵਿੱਚ ਇਸ ਵਕਤ ਹੁਣ ਨੋਮੀਨੇਸ਼ਨ ਭਰਨ ਦੇ ਦਿਨ ਨੇ। ਪਹਿਲਾ ਨੋਮੀਨੇਸ਼ਨ ਨੀਟੂ ਸ਼ਟਰਾ ਹੋਰਾਂ ਵੱਲੋਂ ਭਰਿਆ ਗਿਆ ਹੈ। ਨੋਮੀਨੇਸ਼ਨ ਭਰਨ ਤੋਂ ਬਾਅਦ ਨੀਟੂ ਸ਼ਟਰਾ ਅ, ਵਾਲੇ ਪਹੁੰਚੇ ਹੋਏ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ।
ਨੋਮੀਨੇਸ਼ਨ ਅੱਜ ਪਹਿਲੀ।
ਸਰ, ਇਦਾਂ ਵਾ ਕਿ ਦੇਖੋ, ਕਰਪਸ਼ਨ ਬਹੁਤ ਵੱਧ ਗਿਆ ਵਾ ਤੇ ਸਾਡੀ ਜਿਹੜੀ ਲੜਾਈ ਹੈ ਕਰਪਸ਼ਨ ਦੇ ਨਾਲ, ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸੋਚ ਤੇ ਚੱਲੇ ਆ।
ਫੋਨ ਪਿੱਛੇ ਕਰ ਲਓ ਯਾਰ।
ਭਾਵੇਂ ਸਾਡੀ ਜਾਨ ਚੱਲ ਜੇ, ਸਾਨੂੰ ਕੋਈ ਦੁੱਖ ਨਹੀਂਗਾ, ਕਿਉਂਕਿ ਇਹ ਨਾ ਤੇ ਇੱਥੇ ਕੋਈ ਨੌਕਰੀ ਮਿਲਦੀ ਆ ਤੇ ਨਾ ਕੋਈ ਇੱਥੇ ਕਾਰੋਬਾਰ ਚੱਲ ਰਿਹਾ। ਜਿਹੜਾ ਮੰਤਰੀ ਆਂਦਾ ਵਾ, ਉਹੀ ਜਨਤਾ ਲੁੱਟੀ ਜਾਂਦਾ ਪਿਆ। ਜੇ ਮ- ਮੰਤਰੀ ਅਦਲ ਬਦਲ ਹੋ ਸਕਦੇ ਆ ਤੇ ਜਨਤਾ ਵੀ ਵੋਟ ਅਦਲ ਬਦਲ ਕਰਕੇ ਪਾ ਸਕਦੀ ਹੈ। ਇਹ ਜਨਤਾ ਦਾ ਰਾਈਟ ਹੈ। ਔਰ ਜੇ ਆਪਾਂ ਸਾਰੀਆਂ ਪਾਰਟੀਆਂ ਨੂੰ ਇੱਕ ਵਾਰ ਦੇਖ ਲਿਆ, ਇੱਕ ਵਾਰੀ ਸਾਨੂੰ ਵੀ ਦੇਖੋ, ਇੱਕ ਵਾਰੀ ਇਤਿਹਾਸ ਬਦਲ ਕੇ ਰੱਖ ਦਾਂਗੇ। ਸਿਰਫ ਤੁਸੀਂ ਇੱਕ ਦਿਨ ਜਿਤਾਣਾ, ਦੂਜੇ ਦਿਨ ਤੁਹਾਡੀਆਂ ਵੋਟਾਂ ਦੇ ਮੁੱਲ ਮੈਂ ਨਾ ਮੋੜ ਸਕਿਆ ਨਾ ਤੇ ਜੁੱਤੀਆਂ ਲਾਹ ਕੇ ਮੇਰੇ ਸਿਰ 'ਚ ਮਾਰਿਓ। ਮੈਂ ਤੁਹਾਨੂੰ ਦੁਬਾਰਾ ਕਦੀ ਜ਼ਿੰਦਗੀ 'ਚ ਵੋਟ ਮੰਗਣ ਆਊਂਗਾ ਜਾਂ, ਕਿਉਂਕਿ ਮੈਂ ਤੇ ਆਪਣੀ ਪਾਰਟੀ ਬਣਾਈ ਬੇਗਮਪੁਰਾ ਸਾਂਝਾ ਫਰੰਟ, ਸ਼੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਹੈ, ਵਾਲਮੀਕ ਸਮਾਜ ਦੀ ਪਾਰਟੀ ਹੈ, ਮਹਾਸ਼ਾ ਕੌਮ ਦੀ ਅ, ਪਾਰਟੀ ਹੈ, ਇਹ ਗੁਰੂ ਰਵੀ ਰਵ- ਰਵਿਦਾਸ ਕੌਮ ਦੀ ਕ- ਪਾਰਟੀ। ਇਸ ਪਾਰਟੀ ਨੂੰ ਅੱਗੇ ਲੈ ਜਾਣਾ, ਕਬੀਰ ਪੰਥੀ ਦੀ ਪਾਰਟੀ ਹੈ। ਇਹ ਜਿਹੜੀ ਪਾਰਟੀ ਹੈ, ਗਰੀਬਾਂ ਵਾਸਤੇ, ਮਜ਼ਦੂਰਾਂ ਵਾਸਤੇ, ਮਿਹਨਤ ਕਿਸਾਨਾਂ ਵਾਸਤੇ ਹੈ। ਅੱਜ ਇੱਕ ਕਿਸ ਇੱਕ ਜਵਾਨ ਸਾਡਾ ਸ਼ਹੀਦ ਹੋ ਗਿਆ ਤੇ ਸੁਸ਼ੀਲ ਕੁਮਾਰ ਰਿੰਕੂ ਜੀ ਤੇ ਪਰ ਚ- ਚਰਨਜੀਤ ਚੰਨੀ ਜੀ ਦੋਨੇ ਬਹਿਸ ਕਰਦੇ ਨਜ਼ਰ ਆਏ ਆ। ਕਦੀ ਇਹਨਾਂ ਨੇ ਨਾ ਜਵਾਨਾਂ ਵਾਸਤੇ ਤੇ ਨਾ ਕਿਸਾਨਾਂ ਵਾਸਤੇ ਕਦੀ ਕੋਈ ਅ, ਸਹੀ ਮੁੱਦਾ ਨਹੀਂ ਚੱਕਿਆ। ਅੱਜ ਇਹਨਾਂ ਨੂੰ ਬੜਾ ਦੁੱਖ ਆ ਰਿਹਾ ਕਿਉਂਕਿ ਇਲੈਕਸ਼ਨ ਹੋ ਰਿਹਾ ਤੇ ਇਸ ਕਰਕੇ ਜੇ ਤੁਹਾਡੀ ਮਿਹਰਬਾਨੀ ਹੋਊਗੀ, ਵੋਟ ਪਾ ਦੋਗੇ। ਜੇ ਕਿਸੇ ਨੇ ਵੀ ਤੁਹਾਨੂੰ ਇੰਨੀ ਗੱਲ ਕਹਿਣੀ ਕਿ ਕਿ ਵੋਟ ਮੈਨੂੰ ਨਾ ਪਾਓ, ਜੇ ਕੋਈ ਹੱਕ ਸੱਚ ਦੀ ਵੋਟ ਸੀਗੀ, ਪੰਤਾਲੀ ਸੌ ਨੜਿਨਵੇਂ ਵੋਟ ਮੈਨੂੰ ਪਈ ਸੀਗੀ।
ਕਿਹੜੇ ਮੁੱਦੇ ਲੈ ਕੇ ਤੁਸੀਂ ਜਾ ਰਹੇ ਹੋ ਲੋਕਾਂ ਦੇ ਵਿੱਚ?
ਮੈਂ ਮੁੱਦੇ ਦੱਸ ਦਿੱਤੇ ਤੇ ਇਹਨਾਂ ਨੇ ਸਾਡੇ ਮੁੱਦੇ ਚੋਰੀ ਕਰ ਲੈਣੇ, ਮੈਂ ਕਿਉਂ ਦੱਸਾਂ? ਮੈਂ ਨਹੀਂ ਦੱਸੂਗਾ। ਮੈਂ ਜੇ ਕ- ਤੁਹਾਨੂੰ ਕਹਿ ਤਾ, ਵਿਸ਼ਵਾਸ ਦਵਾਨਾ ਕਿ ਇੱਧਰ ਐਮਪੀ ਬਣ ਗਿਆ, ਮੈਂ ਦੂਜੇ ਦਿਨ ਹੀ ਰਿੰਕੂ ਤਿੰਨ ਮਹੀਨੇ ਰਿਹਾ, ਰਿੰਕੂ ਸੁਸ਼ੀਲ ਰਿੰਕੂ ਜੀ ਤਿੰਨ ਮਹੀਨੇ ਰਹੇ, ਕਿਸੇ ਨੇ ਪੁੱਛਿਆ ਉਹਨੂੰ? ਅੱਜ ਤੱਕ ਨਹੀਂ ਪੁੱਛਿਆ। ਇੰਨੇ ਕੈਂਡੀਡੇਟ, ਇੰਨੇ ਐਮਪੀ ਆਏ, ਅੱਜ ਤੱਕ ਕਿਸੇ ਨੇ ਪੁੱਛਿਆ? ਇੱਕ ਇੱਕ ਸਾਲ ਦਾ ਪੰਜ ਕਰੋੜ ਰੁਪਏ ਮਿਲਦਾ, ਪੰਜ ਸਾਲਾਂ ਦਾ ਪੱਚੀ ਕਰੋੜ ਰੁਪਈਆ। ਕਿਸੇ ਐਮਪੀ ਨੂੰ ਪੁੱਛੋ ਜਾ ਕੇ ਕਿੱਥੇ ਆ। ਪੰਜਾਬ ਦਾ ਮੈਨੂੰ ਕੋਈ ਇੱਕ ਇੱਕ ਐਮਪੀ ਦਿਖਾ ਦਿਓ ਜਿਹਨੇ ਪੈਸਾ ਲਾਇਆ ਗਰੀਬਾਂ ਦੇ ਬੱਚਿਆਂ ਦੇ ਉੱਤੇ। ਗਰੀਬਾਂ ਦੇ ਬੱਚੇ ਅੱਜ ਵੀ ਮਰ ਰਹੇ ਆ, ਅੱਜ ਵੀ ਕਰ ਰਹੇ ਆ। ਉਹ ਸਾਡੇ ਜੇ ਤੁਸੀਂ ਟਿਕਟਾਂ ਦੇਣੀਆਂ ਵੱਡੀਆਂ ਪਾਰਟੀਆਂ ਕਰਨਾ, ਜਿਹੜਾ ਖੂਨਦਾਨ ਕੰਮ ਕਰਦੇ ਉਹਨਾਂ ਨੂੰ ਦਿਓ, ਜਿਹੜੇ ਸੋਸ਼ਲ ਮੀਡੀਆ, ਜਿਹੜੇ ਛੋਟੇ ਸੋਸ਼ਲ ਮਤਲਬ ਕਿ ਅ, ਲੋਕਾਂ ਦੀ ਹੈਲਪ ਕਰਦੇ ਆ, ਮਦਦ ਕਰਦੇ, ਉਹਨਾਂ ਨੂੰ ਤੁਸੀਂ ਟਿਕਟ ਦਿਓ। ਹੁਣ ਸਾਡੇ ਦੇਖੋ ਗਰੀਬ ਬੰਦੇ ਆ, ਜਿੰਨੇ ਬੰਦੇ ਆ, ਕੋਈ ਢਾਬੇ ਵਾਲਾ, ਕੋਈ ਸਾਈਕਲਾਂ ਵਾਲਾ ਵਾ, ਕੋਈ ਬੰਦਾ ਕਟਿੰਗ ਦਾ ਕੰਮ ਕਰਦਾ ਵਾ, ਸਾਰੇ ਬੰਦੇ ਤੁਹਾਨੂੰ ਇੱਥੇ ਮਿਲਣਗੇ।
ਹਰ ਵਾਰ ਇਲੈਕਸ਼ਨ 'ਚ ਖੜਦੇ ਹੋ, ਜਿੱਤ ਤਾਂ ਪਾਉਂਦੇ ਨਹੀਂ।
ਦੇਖੋ, ਹਾਰ ਜਿੱਤ ਜਨਤਾ ਦੀ ਮਰਜ਼ੀ ਆ। ਜਦ ਤੱਕ ਸਾਡਾ ਵੀ ਦਮ ਵਾ, ਅਸੀਂ ਉਹਨਾਂ ਤੱਕ ਲੜਾਂਗੇ। ਜੋ ਸਾਡਾ ਦਮ ਖਤਮ ਹੋ ਗਿਆ, ਜੇ ਨਹੀਂ ਮੰਨਦੇ ਤਾਂ ਫਿਰ ਠੀਕ ਆ ਵੀ ਦੇਸ਼ ਲੁੱਟਦਾ ਤੇ ਲੁੱਟਣ ਤੋਂ ਅਸੀਂ ਕੀ ਕਰੀਏ, ਇੱਥੇ ਕਦੋਂ ਲੈ ਰੱਖਿਆ ਫਿਰ।
ਨੀਟੂ ਨੀਟੂ ਜੀ, ਅੱਜ ਜਲੰਧਰ ਭਰਿਆ, ਹੁਣ ਬੇਗਮਪੁਰ ਕਦੋਂ ਜਾ ਕੇ ਪੇਪਰ ਕਿਹੜਾ ਫਾਈਲ ਕਰੋ?
ਦੇਖੋ ਜੀ, ਉਹ ਵਕੀਲ ਸਾਡੇ ਉੱਥੇ ਪਹੁੰਚੇ ਆ ਅੱਜ ਇੱਥੇ ਹੀ। ਇਸੇ ਕਰਕੇ ਮੈਂ ਬਹੁਤ ਵਧੀਆ ਜਿਹੜੇ ਚੋਣ ਕਮਿਸ਼ਨਰ ਸਾਹਿਬ ਨੇ, ਡੀਸੀ ਸਾਹਿਬ ਨੇ ਬਹੁਤ ਵਧੀਆ, ਕਮਿਸ਼ਨਰ ਸਾਹਿਬ ਬਹੁਤ ਵਧੀਆ, ਔਰ ਇਹਨਾਂ ਦੀ ਜਿੰਨੀ ਟੀਮ ਹੈ ਇਲੈਕਸ਼ਨ ਏਜੰਟ ਦੀ, ਬਹੁਤ ਟੀਮ ਵਧੀਆ। ਇਹਨਾਂ ਸਾਰਿਆਂ ਨੇ ਮੇਰਾ ਸਾਥ ਦਿੱਤਾ ਵੀ ਮਤਲਬ ਸਾਰਿਆਂ ਨੇ ਕਿਹਾ ਦਵਾ ਦਵ ਜਿਹੜਾ ਕੰਮ ਹੁੰਦਾ ਫਟਾਫਟ ਕਰਦੇ ਪਏ। ਹਾਂ, ਕਿਤੇ ਮਾੜਾ ਮੋਟਾ ਉਨੀ ਨਿੱਕੀ ਹੋ ਗਈ, ਵੱਖਰੀ ਗੱਲ ਆ।
ਕਿੰਨਵਾਂ ਇਲੈਕਸ਼ਨ ਲੜਨ ਜਾ ਰਹੇ ਹੋ?
ਇਹ ਮੇਰਾ ਛੇਵਾਂ ਇਲੈਕਸ਼ਨ ਹੈ।
ਪ- ਪੰਜਾਬ ਦੇ ਵਿੱਚ ਬਾਕੀ ਕਿਹੜੇ ਕੈਂਡੀਡੇਟ ਤੁਸੀਂ ਖੜੇ ਕਰਾਏ ਹੋ, ਕਦੋਂ ਤੱਕ ਕਿਹੜੇ ਪੇਪਰ?
ਤੇਰਾਂ ਕੈਂਡੀਡੇਟ ਆ ਜੀ। ਤੁਹਾਨੂੰ ਬਹੁਤ ਛੇਤੀ, ਇੱਕ ਮੇਰੀ ਭੈਣ ਆ, ਉਹਨੂੰ ਮੈਂ ਕਿਹਾ ਤੁਸੀਂ ਇਲੈਕਸ਼ਨ 'ਚ ਨਾ ਖੜਾ ਹੋ ਮੇਰੇ ਸਾਹਮਣੇ ਇੱਥੇ ਜਲੰਧਰ ਤੋਂ, ਤੇ ਉਹ ਸੋਨੀਆ ਜੀ ਮੇਰੀ ਭੈਣ ਆ, ਉਹ ਉਹ ਵੀ ਖੜੀ ਹੋਣ ਦੀ ਜਾਣਦੀ ਆ, ਪਰ ਮੈਂ ਉਹਨੂੰ ਰੋਕਦਾ ਪਿਆ ਕਿ ਇੱਕ ਜਗ੍ਹਾ ਤੇ ਭੈਣ ਭਰਾ ਲੜਦੇ ਚੰਗੇ ਨਹੀਂ ਲੱਗਦੇ। ਪਰ ਉਹ ਮੇਰੀ ਭੈਣ ਨੂੰ ਅਪੀਲ ਕਰੂੰਗਾ ਕਿ ਉਹ ਇਲੈਕਸ਼ਨ ਨਾ ਲੜੇ ਇੱਥੋਂ ਜੀ।
ਅੱਛਾ, ਤਾਂ ਨੀਟੂ ਸ਼ਟਰਾ ਵਾਲੇ ਨੇ ਗੱਲਬਾਤ ਅ, ਕਰ ਲੈਣੇ ਹੈਗੇ ਆ। ਅੱਛਾ ਨੀਟੂ ਜੀ, ਤੁਸੀਂ ਐਤਕੀ ਹੁਣ ਨੋਮੀਨੇਸ਼ਨ ਭਰੀ ਹੈਗੀ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਜਿਹੜਾ ਹੈਗਾ ਹੈ ਉਹ ਹੁਣ ਲੜਾਈ ਜਿਹੜੀ ਹੈ ਉਹ ਲੜੋਗੇ?
ਅੱਜ ਤੱਕ ਤੁਸੀਂ ਨਰਿੰਦਰ ਮੋਦੀ ਸਾਹਿਬ ਕੋਲ ਪੁੱਛਿਆ ਵੀ ਕਿਹੜੇ ਮੁੱਦੇ ਸੀਗੇ? ਉਹਨਾਂ ਨੇ ਕਿਹਾ ਸੀਗਾ ਦੋ ਦੋ ਹਜ਼ਾਰ ਨੌਕਰੀ ਹਰ ਸਾਲ ਦੇ ਵਿੱਚ, ਦੋ ਲੱਖ ਨੌਕਰੀ। ਨਾ ਤੇ ਦੋ ਲੱਖ ਨੌਕਰੀ ਮਿਲੀ ਤੇ ਨਾ ਪੰਦਰਾਂ ਲੱਖ ਮਿਲਿਆ, ਠੀਕ ਆ। ਪਰ ਜਿਹੜਾ ਮੈਂ ਤੁਹਾਨੂੰ ਕੰਮ ਕਹਿੰਦਾ ਕਿ ਜੇ ਐਮਪੀ ਬਣ ਗਿਆ ਮੈਂ, ਦੂਜੇ ਦਿਨ ਲੋਕੀ ਵੀਡੀਓ ਪਾਉਣਗੇ ਨੈਟ ਦੇ ਉੱਤੇ, ਪੂਰੀ ਤਬਾਹੀ ਹੋਊਗੀ ਵੀ ਮੇਰਾ ਮੇਰਾ ਮੈਨੂੰ ਮੇਰਾ ਪ੍ਰੂਫ ਜਿਹੜਾ ਸੀ ਮੈਨੂੰ ਮਿਲ ਗਿਆ। ਇਸ ਬੰਦੇ ਨੇ ਪਹਿਲੇ ਦਿਨ ਐਮਪੀ ਬਣ ਕੇ ਦੂਜੇ ਦਿਨ ਐਸਾ ਕੰਮ ਕਰਕੇ ਦਿਖਾਤਾ, ਵਰਲਡ ਦੇ ਲੈਵਲ ਦੇ ਵਿੱਚ ਕੋਈ ਕੰਮ ਨਹੀਂ ਕਰਕੇ ਦਿਖਾਊਗਾ ਇੱਦਾਂ ਦਾ, ਕੋਈ ਵੀ ਨਹੀਂ ਕੰਮ ਕਰਕੇ ਦਿਖਾਊਗਾ ਜਿਹੜਾ ਮੈਂ ਕੰਮ ਕਰਕੇ ਦਿਖਾਣਾ ਵਾ।
ਹੂੰ ਹੂੰ ਅੱਛਾ, ਤੁਸੀਂ ਮੇਨ ਤਾਂ ਚਲੋ ਇੱਕ ਦੋ ਮੁੱਦੇ ਤਾਂ ਦੱਸਣੇ ਹੁੰਦੇ ਹੀ ਆ, ਇੱਕ ਦੋ।
ਨਹੀਂ ਦੱਸ, ਉਹੀ ਦੋ ਹੀ ਤਾਂ ਮੁੱਦੇ ਆ ਮੇਨ, ਇੱਕ ਤੋਂ ਦੋ ਬਸ ਉਹੀ ਮੁੱਦੇ ਆ, ਬਾਕੀ ਨਹੀਂ ਮੈਂ ਦੱਸਣੇ ਕੋਈ ਵੀ, ਉਹੀ ਮੁੱਦੇ ਕਰਨੇ ਮੈਂ, ਬਾਕੀ ਬਾਕੀ ਜਨਤਾ ਨੇ ਜੋ ਕਹਤਾ ਮੈਂ ਕਰੂੰਗਾ ਜੀ।
ਹੂੰ ਹੂੰ ਜਲੰਧਰ ਦੇ ਵਿੱਚ ਨੋਮੀਨੇਸ਼ਨ ਭਰ ਲਈ ਤੁਸੀਂ, ਦੂਜੇ ਥਾਂ ਵਾਰਾਣਸੀ ਵੀ ਭਰਨੀ ਹੈ।
ਹਾਂਜੀ, ਕੱਲ ਅੰਮ੍ਰਿਤਸਰ 'ਚ ਭਰਨੀ ਹੈ ਜੀ, ਵਾਈਫ ਜਾਏਗੀ ਅੰਮ੍ਰਿਤਸਰ ਕੱਲ, ਕੱਲ ਅੰਮ੍ਰਿਤਸਰ 'ਚ ਭਰਨਾ, ਉਸ ਤੋਂ ਬਾਅਦ ਆਪਾਂ ਵਾਰਾਣਸੀ, ਵਾਰਾਣਸੀ ਮੈਂ ਕੱਲ ਹੀ ਚੱਲ ਜਾਣਾ ਜੀ ਸਵੇਰੇ।
ਹੂੰ ਕੱਲ ਭਰ ਦੂੰਗੇ ਤੁਸੀਂ ਨੋਮੀਨੇਸ਼ਨ?
ਹਾਂਜੀ, ਮੇਰੇ ਵਕੀਲ ਸਾਹਿਬ ਉੱਥੇ ਬੈਠੇ ਆ ਤੇ ਆਪਣਾ ਹੋਇਆ ਪਿਆ ਕੰਮ ਸਰ।
ਹੂੰ ਤੇ ਪਹਿਲਾਂ ਤੁਸੀਂ ਵੀ ਜਿਹੜੀ ਆ ਚੋਣਾਂ ਲੜੀਆਂ ਸੀ, ਉਦੋਂ ਤੁਸੀਂ ਹਾਰੇ ਸੀਗੇ, ਤੁਹਾਨੂੰ ਅ, ਵੋਟਾਂ ਪਈਆਂ ਸੀ ਬਤਾਲੀ ਹਜ਼ਾਰ ਦੇ ਕਰੀਬ ਵੀ ਵੋਟਾਂ ਪਈਆਂ ਸੀਗੀਆਂ, ਤੇ ਉਦੋਂ ਅ, ਤੁਸੀਂ ਜਿਹੜਾ ਹੈਗਾ ਹੈ ਆਪਣੇ ਕੱਪੜੇ ਪਾੜੇ ਸੀਗੇ। ਹੁਣ ਐਤਕੀ ਕਿੰਨੀ ਕੁ ਉਮੀਦ ਕਰਦੇ ਹੋ, ਕਿੰਨੀ ਕੁ ਵੋਟਾਂ ਪੈ ਜਾਣਗੀਆਂ ਤੁਹਾਨੂੰ?
ਦੇਖੋ, ਪੰਤਾਲੀ ਸੌ ਨੜਿਨਵੇਂ ਵੋਟ ਪਈ ਆ, ਪੂਰੇ ਵਰਲਡ 'ਚ ਪਤਾ ਲੱਗੀ ਹੈ, ਪੂਰੇ ਵਰਲਡ 'ਚ। ਔਰ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਵਰਲਡ 'ਚ ਵੋਟ ਪਈ ਆ ਉਹ ਲੋਕਾਂ ਨੇ ਪਾਈ ਆ, ਲੋਕਾਂ ਨੇ ਵਿਚਾਰਿਆਂ ਨੇ, ਮੈਂ ਪਾਣੀ ਦਾ ਗਲਾਸ ਨਹੀਂ ਪਿਆ, ਮੈਂ ਅੱਜ ਤੱਕ ਵੀ ਉਹਨਾਂ ਦਾ ਮਰਨ ਤੋਂ ਬਾਅਦ ਵੀ ਅਹਿਸਾਨ ਨਹੀਂ ਲਾ ਸਕਦਾ। ਪਰ ਮੈਂ ਜਿੱਤਿਆ ਨਹੀਂ, ਉਹਨਾਂ ਵਾਸਤੇ ਕੁਛ ਨਹੀਂ ਕਰ ਸਕਿਆ, ਮੈਨੂੰ ਦੁੱਖ ਇਸ ਚੀਜ਼ ਦਾ।
ਹੂੰ
ਪਰ ਮੈਂ ਜੇ ਜਿੱਤ ਗਿਆ ਐਤਕੀ, ਦੂਜੇ ਦਿਨ ਮੈਨੂੰ ਦਿਖਾ ਦਿਓ ਇਹਨਾਂ ਕੋਲ ਜਿਹੜਾ ਵੀ ਤੁਹਾਡੇ ਕੋਲ ਐਮਪੀ ਆਉਂਦਾ, ਉਹਨੂੰ ਕਹਾਂ ਮੈਂ ਦੂਜੇ ਦਿਨ ਤੂੰ ਕੀ ਇੱਦਾਂ ਦਾ ਕਰ ਸਕਦਾ ਵੀ ਜਨਤਾ ਹਿੱਲ ਜਾਵੇ, ਵੀ ਜਨਤਾ ਕਵੇ, ਤੇਰੀਆਂ ਸਟੋਰੀਆਂ ਪਾਵੇ, ਇੱਧਰ ਆ ਵੀ ਜਨਤਾ ਸਟੋਰੀਆਂ ਪਾਵੇ, ਜਨਤਾ ਤੈਨੂੰ ਇਹ ਦੱਸੇ ਵੀ ਇੱਦਾਂ ਦੀ ਗੱਲ ਹੋ ਗਈ। ਆਹ ਮੇਰਾ ਮੁੰਡਾ ਵਾ ਜੀ, ਮੈਂ ਝੂਠ ਨਹੀਂ ਮਾਰਦਾ, ਮੇਰੇ ਬੱਚੇ ਆ, ਆਹ ਮੇਰੇ ਸਾਡੇ ਪ੍ਰਧਾਨ ਜੀ ਆ। ਮੈਨੂੰ ਇੱਕ ਵਾਰੀ ਤੁਸੀਂ ਇੱਧਰ ਆ ਗੁੜੀਆ, ਇਹ ਸਾਡੇ ਕਾਨਾ ਜੀ ਵੀ ਨਾਲ ਆਏ ਜੀ। ਨਹੀਂ ਦੱਸਣ ਲੱਗੇ ਸਾਡੇ ਸਾਰਾ ਪਰਿਵਾਰ, ਲੋਕੀ ਬਾਹਰੋਂ ਬੰਦੇ ਇਕੱਠੇ ਕਰਕੇ ਲਿਆਉਂਦੇ, ਮੈਂ ਆਪਣਾ ਪਰਿਵਾਰ ਕਿਉਂ ਲੈ ਗਿਆ? ਆਪਣੇ ਪਰਿਵਾਰ ਨੂੰ ਦੱਸ ਰਿਹਾ ਕਿ ਮੈਂ ਜਿਹੜਾ ਸੰਘਰਸ਼ ਕਰ ਰਿਹਾ ਆਪਣੇ ਦੇਸ਼ ਵਾਸਤੇ, ਆਪਣੇ ਪੰਜਾਬ ਵਾਸਤੇ, ਕਿ ਇਹ ਨਹੀਂ ਮੈਂ ਕਹਿੰਦਾ ਕਿ ਜਲੰਧਰ ਦੇ ਵਾਸਤੇ, ਪੂਰਾ ਪੰਜਾਬ ਕਹੂਗਾ ਯਾਰ ਉਹਨੇ ਵੋਟਾਂ ਦਾ ਮੁੱਲ ਮੋੜਤਾ। ਬਲਕਿ ਜਿੱਤਿਆ ਕੋਈ ਹਾਰਿਆ ਕੋਈ ਹੈ, ਜਿੱਤਿਆ ਹਾਰਿਆ ਕੋਈ, ਉਹਦੇ ਨਾਲ ਕੋਈ ਮਤਲਬ ਨਹੀਂ ਮੈਨੂੰ।
ਹੂੰ
ਮੈਂ ਬਸ ਮੁੱਲ ਮੋੜ ਦੂੰਗਾ ਜੀ। ਬੜੀ ਮਿਹਰਬਾਨੀ ਤੁਹਾਡੀ ਜੀ, ਬਹੁਤ ਧੰਨਵਾਦ ਤੁਹਾਡਾ ਜੀ।
ਸ਼ੁਕਰੀਆ ਜੀ। ਤਾਂ ਬਿਲਕੁਲ ਅ, ਪਰਿਵਾਰ ਹੈ ਪੂਰਾ ਜੋ ਕਿ ਨੋਮੀਨੇਸ਼ਨ ਭਰਨ ਦੇ ਲਈ ਜਿਹੜਾ ਹੈ ਉਹ ਅ, ਜਲੰਧਰ ਡੀਸੀ ਦਫ਼ਤਰ ਪਹੁੰਚਿਆ ਹੈ, ਜਿਸ ਜਗ੍ਹਾ ਦੇ ਉੱਤੇ ਨੋਮੀਨੇਸ਼ਨ ਭਰੇ ਜਾ ਰਹੇ ਨੇ। ਉਹਨਾਂ ਨੂੰ ਗਨਮੈਨ ਵੀ ਪ੍ਰਾਪਤ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਪਹਿਲਾਂ ਜਦੋਂ ਗਨਮੈਨ ਪ੍ਰਾਪਤ ਹੋਏ ਸੀਗੇ, ਕਾਫੀ ਨਾਖੁਸ਼ ਜਿਹੜੇ ਨੇ ਉਹ ਹੁੰਦੇ ਹੋਏ ਨਜ਼ਰ ਆਏ ਸੀਗੇ। ਬਾਈ ਜੀ, ਕੀ ਨਾਮ ਤੁਹਾਡਾ ਜੀ?
ਸਰਵਿੰਦਰ ਜੀ।
ਅੱਛਾ, ਤੁਸੀਂ ਅ, ਐਤਕੀ ਫੇਰ ਇਹਨਾਂ ਨੂੰ ਜਿਹੜਾ ਹੈਗਾ ਗਨਮੈਨ ਮਿਲਿਆ ਹੋਇਆ, ਤੁਸੀਂ ਨਾਲ ਹੋ। ਪਹਿਲਾਂ ਮੈਂ ਸੁਣਿਆ ਬੜੇ ਗਨਮੈਨ ਜਿਹੜੇ ਨੇ ਉਹ ਦੁਖੀ ਰਹੇ ਨੇ, ਤੁਸੀਂ ਸਾਂਭ ਲਓਗੇ ਜੀ ਇਹਨਾਂ ਨੂੰ?
ਉਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ ਜੀ, ਹੁਣ ਆਪਣਾ ਪਹਿਲੇ ਦਿਨ ਆਇਆ ਜੀ, ਪਤਾ ਨਹੀਂ ਗਾੜੀ ਅੱਗੇ ਕੀ ਚੱਲਦਾ ਕੀ ਨਹੀਂ ਹੁੰਦਾ, ਹੋਰ ਤੁਹਾਨੂੰ ਦੱਸੋ।
ਪਤਾ ਤੁਹਾਨੂੰ ਨੀਟੂ ਨੀਟੂ ਸ਼ਟਰਾ ਬਾਰੇ ਵਾਲਾ ਬਾਰੇ ਪਤਾ ਤੁਹਾਨੂੰ ਕੁਛ?
ਨਹੀਂ, ਆਪਾਂ ਨੂੰ ਨਹੀਂ ਇੰਨੀ ਨੌਲੇਜ ਹੈਗੀ ਜੀ। ਪਹਿਲੇ ਦਿਨ ਆਪਾਂ ਬਾਹਰੋਂ ਬਾਹਰ ਦੇ ਜ਼ਿਲ੍ਹੇ 'ਚੋਂ ਬਦਲ ਕੇ ਆਏ ਆ, ਇਹ ਜ਼ਿਲ੍ਹੇ 'ਚ ਨਵੇਂ ਆਏ।
ਹੂੰ, ਇਸ ਜ਼ਿਲ੍ਹੇ 'ਚ ਨਵੇਂ ਆਏ ਹੋ ਤੁਸੀਂ?
ਆਪਾਂ ਨੂੰ ਨੌਲੇਜ ਹਾਂਜੀ, ਮੋਹਾਲੀ ਜ਼ਿਲ੍ਹਾ।
ਹੂੰ, ਅੱਛਾ, ਤੁਹਾਨੂੰ ਪਤਾ ਨਹੀਂ ਹੈਗਾ ਕਿ ਇਹ ਬੰਦਾ ਕੌਣ ਹੈ। ਮੈਂ ਬੜੇ ਬੜੇ ਲੋਕੀ ਪਹਿਲਾਂ ਜਿਹੜੇ ਪ- ਰਹਿ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਫਿਰ ਇੱਥੇ ਜੋ ਤੁਹਾਨੂੰ ਮੁਲਾਜ਼ਮ ਮਿਲੇ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਕਿ ਇਹ ਬੰਦਾ ਕੌਣ ਹੈ ਜਾਂ ਫਿਰ ਕੀ ਹੈ?
ਹੋਰ ਸਰ ਠੀਕ ਹੈ, ਚਲੋ ਚੱਲ ਜਾਓ, ਪਤਾ ਪੱਕੀ ਇੰਨਾ ਨਹੀਂ ਕੋਈ ਜ਼ਿਆਦਾ ਆਪਣੇ ਜਨਰਲ ਨੌਲੇਜ ਹੈਗੀ ਇਹਨਾਂ ਬਾਰੇ ਆਪਾਂ।
ਹੂੰ, ਬਸ ਤੁਹਾਡਾ ਕੰਮ ਹੈ ਕਿ ਮਤਲਬ ਇਹਨਾਂ ਦੇ ਨਾਲ ਰਹਿਣਾ ਹੈ।
ਉਹ ਰਹਿਣਾ ਹੀ ਪੈਣਾ ਯਾਰ, ਜੋ ਆਏ ਨੂੰ ਕਹਿਣ।
ਚਲੋ ਠੀਕ ਹੈ ਜੀ, ਸ਼ੁਕਰੀਆ। ਤਾਂ ਬਿਲਕੁਲ ਇਹ ਗਨਮੈਨ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਪਹਿਲਾਂ ਕਈ ਗਨਮੈਨ ਇਹਨਾਂ ਨੂੰ ਮਿਲੇ ਨੇ, ਉਹ ਕਾਫੀ ਨਾਰਾਜ਼ ਹੁੰਦੇ ਹੋਏ ਨਜ਼ਰ ਆਏ ਨੇ। ਤਾਂ ਇਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ, ਕਹਿੰਦੇ ਕਿ ਕੋਈ ਗੱਲ ਨਹੀਂ, ਮੈਨੂੰ ਜਿੱਥੋਂ ਵੀ ਲਾਇਆ ਗਿਆ ਹੈ, ਬਸ ਇਹਨਾਂ ਦੇ ਨਾਲ ਰਹਿਣਾ ਹੈ। ਪਰ ਅ, ਖਾਸ ਖਬਰ ਇਹ ਹੈ ਕਿ ਜਲੰਧਰ ਦੇ ਵਿੱਚ ਪਹਿਲੀ ਨੋਮੀਨੇਸ਼ਨ ਸੀ। ਪਹਿਲੇ ਨੋਮੀਨੇਸ਼ਨ ਜਿਹੜੀ ਹੈ ਉਹ ਜਲੰਧਰ ਦੇ ਮਸ਼ਹੂਰ ਕਮੇਡੀਅਨ ਨੇ ਨੀਟੂ ਸ਼ਟਰਾਂ ਵਾਲੇ, ਉਹਨਾਂ ਵੱਲੋਂ ਨੋਮੀਨੇਸ਼ਨ ਫਾਈਲ ਕੀਤੀ ਗਈ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਜੂ ਗੁਪਤਾ, babushahi times, Jalandhar.